ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਆ। ਮੇਰੇ ਪਾਪਾ ਨੂੰ cancer ਦੀ ਬਿਮਾਰੀ ਆ। ਅਸੀਂ ਮਜ਼ਦੂਰੀ ਕਰਕੇ ਘਰ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ।
ਜਿੰਨੇ ਸਕਦੇ ਜੋ ਹੈ ਨਾ ਹੋ ਸਕਦਾ ਆਪਣੇ ਉੱਤੇ ਥੋੜ੍ਹੀ ਬਹੁਤ ਹੈਲਪ ਕਰਾ ਕੇ ਇਹਨਾਂ ਦੀ ਜਾਨ ਬਚਾ ਦੇਣ ਦੀ ਕੋਸ਼ਿਸ਼ ਕਰ ਦਿਓ।
ਮੇਰੀ ਤੁਹਾਨੂੰ ਇਹ ਅਪੀਲ ਆ ਕਿ ਸਾਡੀ ਸਹਾਇਤਾ ਕਰ ਦਿਓ।
ਹੁਸ਼ਿਆਰਪੁਰ ਦੇ ਕਸਬਾ ਕੋਟ ਫਤੂਹੀ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਰਹਿੰਦੇ ਨੇਪਾਲੀ ਪਰਿਵਾਰ ਦੇ ਵੱਲੋਂ ਸਹਾਇਤਾ ਦੀ ਗੁਹਾਰ ਲਗਾਈ ਗਈ ਹੈ। ਪੀੜਤ ਦੀ ਛੋਟੀ ਬੱਚੀ ਨੇ ਸਹਾਇਤਾ ਦੀ ਗੁਹਾਰ ਲਗਾਉਂਦੇ ਦੱਸਿਆ ਕਿ ਕੇਂਦਰ ਵਿੱਚ ਆਪਣੇ ਦੋ ਭਾਈ ਭੈਣ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦੇ ਨੇ ਅਤੇ ਉਹਨਾਂ ਦੇ ਮਾਤਾ ਪਿਤਾ ਮਜ਼ਦੂਰੀ ਕਰਦੇ ਨੇ। ਪਿਛਲੇ ਦਿਨਾਂ ਤੋਂ ਉਹਨਾਂ ਦੇ ਪਿਤਾ ਰਾਜੂ ਨੂੰ cancer ਜਿਹੀ ਘਾਤਕ ਬਿਮਾਰੀ ਨੇ ਘੇਰ ਲਿਆ, ਜਿਸ ਨਾਲ ਉਹਨਾਂ ਨੂੰ ਇਲਾਜ ਕਰਾਉਣਾ ਵੀ ਔਖਾ ਹੋਇਆ ਪਿਆ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਨੇ। ਬੱਚੀ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ।
ਇਹ ਮੇਰੇ ਪਾਪਾ ਆ। ਅਸੀਂ ਗਰੀਬ ਆ, ਅਸੀਂ ਮਜ਼ਦੂਰੀ ਕਰਦੇ ਹਾਂ। ਮੇਰੇ ਪਾਪਾ ਦੀ ਸਿਹਤ ਠੀਕ ਨਹੀਂ ਆ, ਉਹਨਾਂ ਨੂੰ cancer ਦੀ ਬਿਮਾਰੀ ਆ। ਅਸੀਂ ਤੁਹਾਡੇ ਤੋਂ ਹੈਲਪ ਲੈਣੀ ਆ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਮੇਰੇ ਮੰਮਾ ਆ, ਇਹ ਮੇਰੇ ਪਾਪਾ ਆ। ਅਸੀਂ ਗਰੀਬ ਆਦਮੀ ਆ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਆ। ਮੇਰੇ ਪਾਪਾ ਨੂੰ cancer ਦੀ ਬਿਮਾਰੀ ਆ। ਅਸੀਂ ਮਜ਼ਦੂਰੀ ਕਰਕੇ ਘਰ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ। ਮੇਰੀ ਤੁਹਾਨੂੰ ਇਹ ਅਪੀਲ ਆ ਕਿ ਮੇਰੇ ਪਾਪਾ ਦੀ ਹੈਲਪ ਜਿੰਨੀ ਵੀ ਕਰ ਸਕਦੇ ਆ ਤੁਸੀਂ ਕਰ ਦਿਓ, ਸਾਡੀ ਸਹਾਇਤਾ ਕਰ ਦਿਓ। ਨਾਲੇ ਤੁਸੀਂ ਸਾਨੂੰ ਜਿੰਨਾ ਵੀ ਮਦਦ ਕਰੋਗੇ ਉਨਾ ਹੀ ਸਾਡਾ ਵਧੀਆ ਹੋਵੇ ਹੋਵੇਗਾ, ਨਾਲੇ ਪਰਮਾਤਮਾ ਤੁਹਾਡੀ ਮਦਦ ਕਰੇਗਾ।
ਹਾਂਜੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਬੇਟਾ। ਜੋ ਜਿੰਨੇ ਸਕਦਾ ਹੈ ਨਾ ਮੇਰੇ ਘਰ ਘਰ ਵਾਲਾ ਨੂੰ ਹੈਲਪ ਕਰ ਦਿਓ। ਇਹਨਾਂ ਨੂੰ cancer ਦੀ ਬਿਮਾਰੀ ਹੈਗੀ। ਅਸੀਂ ਗਰੀਬ ਹੋ ਗਏ, ਸਾਰਾ ਦਿਨ ਮਜ਼ਦੂਰੀ ਕਰਕੇ ਖਾਂਦੇ ਤੇ ਹੁਣ ਇਹੀ ਬਹਿ ਗਏ, ਸਾਨੂੰ ਤਾਂ ਕਿਤੇ ਨੇ ਇਲਾਜ ਕੇ ਪਤਾ ਲੱਗਦਾ। ਸਾ- ਜਿੰਨੇ ਸਕਦੇ ਜੋ ਹੈ ਨਾ ਹੋ ਸਕਦਾ ਆਪਣੇ ਉੱਤੇ ਥੋੜ੍ਹੀ ਬਹੁਤ ਹੈਲਪ ਕਰਾ ਕੇ ਇਹਨਾਂ ਦੀ ਜਾਨ ਬਚਾ ਦੇਣ ਦੀ ਕੋਸ਼ਿਸ਼ ਕਰ ਦਿਓ।